ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ ਜਾਨਵਰ ਮਹਿਕਮਾ ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਹੜੀ ਆਪਾਂ ਅੱਜ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਹ ਗੱਲਬਾਤ ਹੈ ਕਿ ਆਪਾਂ ਮੁਰਗੀ ਫਾਰਮਿੰਗ ਦੇ ਵਿੱਚ ਬੱਚੇ ਨੂੰ ਫ੍ਰੀ ਰੇਂਜ 'ਚ ਕਿਵੇਂ ਪਾਲ ਸਕਦੇ ਹਾਂ, ਜਾਂ ਇੱਕ ਮਹੀਨੇ ਤੋਂ ਬਾਅਦ ਜਦੋਂ ਬੱਚਾ ਪਲ ਜਾਂਦਾ, ਇੱਕ ਮਹੀਨੇ ਦਾ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਉਹਨੂੰ ਫ੍ਰੀ ਰੇਂਜ 'ਚ ਕਿਵੇਂ ਰੱਖ ਸਕਦੇ ਹਾਂ, ਜਿਸ ਨਾਲ ਫਾਰਮਰ ਦਾ ਖਰਚਾ ਵੀ ਜਿਹੜਾ ਘੱਟ ਆਉਂਦਾ ਗਾ, ਅੱਗੇ ਜਾ ਕੇ ਆਪਾਂ ਨੂੰ ਪ੍ਰੋਫਿਟ ਵੀ ਵਧੀਆ ਹੁੰਦਾ ਗਾ। ਸੋ ਇਹ ਸਾਰੀ ਆਪਾਂ ਅੱਜ ਗੱਲਬਾਤ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ ਦੋਸਤੋ, ਕੋਈ ਜਿਹੜੀ ਜਾਣਕਾਰੀ ਅਧੂਰੀ ਰਹਿ ਜਾਂਦੀ ਆ। ਸੋ ਆਪਾਂ ਜਿਹੜੀ ਗੱਲਬਾਤ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਆਪਣਾ ਜਿਹੜਾ ਪਹਿਲਾ ਟੀਚਾ ਇਹੀ ਹੁੰਦਾ ਕਿ ਜਿਹੜਾ ਉਹ ਕੰਮ ਕਰਨ 'ਤੇ ਜਿਹੜਾ ਖਰਚਾ ਘੱਟ ਤੋਂ ਘੱਟ ਆਵੇ। ਉਹੀ ਆਪਾਂ ਤੁਹਾਨੂੰ ਅੱਜ ਗੱਲਬਾਤ ਦੱਸ ਰਹੇ ਹਾਂ। ਜਿਸ ਤਰ੍ਹਾਂ ਆਪਾਂ ਨੇ ਬੱਚਾ ਲਿਆਂਦਾ, ਫ੍ਰੀ ਰੇਂਜ ਅਸਲ 'ਚ ਹੁੰਦਾ ਕੀ ਆ? ਫ੍ਰੀ ਰੇਂਜ ਦੋਸਤੋ ਹੁੰਦਾ ਜਿਹਦੇ ਵਿੱਚ ਮੁਰਗੀਆਂ ਮੁਰਗੇ ਖੁੱਲ੍ਹੇ 'ਚ ਚੋਗਾ ਚੁਗਦੇ ਨੇ, ਦਾਣਾ ਪੱਕਾ ਕੁਛ ਵੀ ਹੁੰਦਾ ਹੈ ਨਾ ਜਿਹੜਾ, ਉਹਨੂੰ ਆਪਾਂ ਫ੍ਰੀ ਰੇਂਜ ਕਹਿੰਦੇ ਹਾਂ। ਫ੍ਰੀ ਰੇਂਜ ਦਾ ਜਿਹੜਾ ਆਂਡਾ ਹੁੰਦਾ ਉਹ ਬਿਲਕੁਲ ਸ਼ੁੱਧ ਹੁੰਦਾ, ਆਪਾਂ ਬਿਲਕੁਲ ਉਹਨੂੰ ਦੇਸੀ ਕਹਿ ਸਕਦੇ ਹਾਂ। ਜਿਹੜਾ ਫ੍ਰੀ ਰੇਂਜ ਦਾ ਆਂਡਾ ਹੁੰਦਾ ਉਹ ਬਿਲਕੁਲ ਦੇਸੀ ਹੁੰਦਾ ਗਾ। ਸੋ ਇੱਕ ਤਾਂ ਆਪਾਂ ਨੂੰ ਉਸ ਚੀਜ਼ ਨਾਲ ਜਿਹੜਾ ਆਂਡਾ ਪਿਓਰ ਮਿਲੂਗਾ ਦੇਸੀ, ਦੂਸਰਾ ਜਿਹੜਾ ਆਪਣਾ ਉਹ 'ਤੇ ਖਰਚਾ ਘੱਟ ਆਊਗਾ। ਉਹ ਆਪਾਂ ਕਰਨਾ ਜਿਹੜਾ ਇਸ ਤਰ੍ਹਾਂ ਦੋਸਤੋ, ਜਦੋਂ ਆਪਾਂ ਬੱਚਾ ਲੈ ਕੇ ਆਉਣੇ ਆ, ਉਹਨੂੰ ਘੱਟ ਤੋਂ ਘੱਟ ਇੱਕ ਮਹੀਨਾ ਇੱਕ ਮਹੀਨਾ ਉਹਨੂੰ ਆਪਾਂ ਨੂੰ ਫੀਡ ਹੀ ਪਾਉਣੀ ਪਊਗੀ। ਉਹਨਾਂ ਲਈ ਜਿਹੜੀ ਸਟਾਰਟਰ ਫੀਡ ਆਉਂਦੀ ਹੈ ਬੱਚਿਆਂ ਲਈ, ਉਹ ਫੀਡ ਪਾਓ ਇੱਕ ਮਹੀਨਾ। ਆਪਾਂ ਜਦੋਂ ਬੱਚਾ ਲੈ ਆਉਣੇ ਆ, ਉਹਦੀ ਆਪਾਂ ਉਹਨੂੰ ਫ੍ਰੀ ਰੇਂਜ 'ਚ ਨਹੀਂ ਰੱਖ ਸਕਦੇ, ਕਿਉਂਕਿ ਜਦੋਂ ਛੋਟਾ ਬੱਚਾ ਹੁੰਦਾ ਉਹਦੀ ਗਰੋਥ ਹੋਣੀ ਹੁੰਦੀ ਆ ਇੱਕ ਮਹੀਨੇ ਤੱਕ। ਸੋ ਉਦੋਂ ਉਹਦੇ ਲਈ ਫੀਡ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਪਰ ਇੱਕ ਮਹੀਨੇ ਤੋਂ ਬਾਅਦ ਆਪਾਂ ਜਦੋਂ ਬੱਚਾ ਇੱਕ ਮਹੀਨੇ ਦਾ ਹੋ ਜਾਂਦਾ, ਇੱਕ ਡੇਢ ਮਹੀਨੇ ਦਾ, ਉਸ ਤੋਂ ਬਾਅਦ ਆਪਾਂ ਉਹਨੂੰ ਫ੍ਰੀ ਰੇਂਜ 'ਚ ਕਰ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਆਂਡੇ ਪਰਪਜ਼ ਲਈ ਮੁਰਗੀਆਂ ਰੱਖਣੀਆਂ ਨੇ, ਬੱਚਾ ਪਾਉਣ ਤੋਂ ਬਾਅਦ ਇੱਕ ਮਹੀਨਾ ਫੀਡ ਪਾਤੀ, ਉਦੋਂ ਬਾਅਦ ਆਪਾਂ ਉਹਨੂੰ ਫ੍ਰੀ ਰੇਂਜ 'ਚ ਮਤਲਬ ਕਿ ਰੱਖਣਾ ਗਾ। ਉਸ ਵਿੱਚ ਫ੍ਰੀ ਰੇਂਜ ਮਤਲਬ ਕਿ ਇਹ ਨਹੀਂ ਕਿ ਮੁਰਗੀਆਂ ਬਾਹਰ ਘੁੰਮਣ ਫਿਰਨਗੀਆਂ, ਖਾਣਗੀਆਂ, ਇਕੱਲੀ ਇਹੀ ਨਹੀਂ ਹੁੰਦੀ। ਦੂਸਰਾ, ਫੀਡ ਤੋਂ ਬਿਨਾਂ ਆਪਾਂ ਕੁਛ ਵੀ ਦੇ ਸਕਦੇ ਹਾਂ ਉਹਨੂੰ। ਹਰਾ ਚਾਰਾ ਹੋ ਗਿਆ, ਜਿਸ ਤਰ੍ਹਾਂ ਦਾਲਾਂ ਹੋ ਗਈਆਂ, ਘਰਾਂ ਦੀ ਰਹਿੰਦ ਖੂੰਹਦ ਹੋ ਗਈ, ਵੇਸਟ ਹੋ ਗਿਆ, ਜਾਂ ਜਿਹੜੀਆਂ ਸਬਜ਼ੀਆਂ ਦੁਕਾਨਾਂ 'ਤੇ ਗਲ ਸੜ ਜਾਂਦੀਆਂ ਨੇ, ਉਹ ਵੇਸਟ ਇਹਨਾਂ ਨੂੰ ਪਾਓ। ਉਹ ਵੇਸਟ ਇਹਨਾਂ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੁੰਦਾ। ਦੋਸਤੋ, ਅਗਰ ਆਪਾਂ ਫ੍ਰੀ ਰੇਂਜ ਮੁਰਗੀਆਂ ਰੱਖਦੇ ਹਾਂ ਤਾਂ ਆਂਡਾ ਤਾਂ ਇਹ ਜ਼ਰੂਰ ਲੇਟ ਦੇਣ ਲੱਗਣੀ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜੇਕਰ ਆਪਾਂ ਪ੍ਰੋਪਰ ਫੀਡ 'ਤੇ ਮੁਰਗੀਆਂ ਨੂੰ ਪਾਲਦੇ ਹਾਂ ਤਾਂ ਲਗਭਗ 4.5 ਤੋਂ 5 ਮਹੀਨਿਆਂ ਦੇ, 4.5 ਮੰਨ ਕੇ ਚੱਲੋ ਕਿ 4.5 ਮਹੀਨਿਆਂ ਦੀ ਮੁਰਗੀ ਆਂਡੇ 'ਤੇ ਆ ਜਾਂਦੀ ਹੈ। ਅਗਰ ਆਪਾਂ ਫ੍ਰੀ ਰੇਂਜ ਰੱਖਾਂਗੇ ਤਾਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ ਹੈਗਾ। ਇੱਕ ਮਹੀਨੇ ਦਾ ਲਗਭਗ ਇਹ 'ਚ ਫਰਕ ਪੈ ਸਕਦਾ ਹੈਗਾ ਜਦੋਂ ਆਪਾਂ ਫ੍ਰੀ ਰੇਂਜ ਰੱਖਦੇ ਹਾਂ। ਫ੍ਰੀ ਰੇਂਜ 'ਚ ਇਸ ਤਰ੍ਹਾਂ ਫਰਕ ਪੈਂਦਾ ਦੋਸਤੋ, ਜਿਹੜਾ ਆਪਾਂ ਫੀਡ ਪਾਉਂਦੇ ਹਾਂ ਉਹ 'ਚ ਪ੍ਰੋਪਰ ਜਿਹੜੇ ਹੁੰਦੇ ਨੇ ਉਹ ਪੌਸ਼ਟਿਕ ਤੱਤ, ਕੈਲਸ਼ੀਅਮ ਵਗੈਰਾ ਸਾਰੇ ਪਾਏ ਹੁੰਦੇ ਨੇਗੇ। ਉਹ ਚੀਜ਼ਾਂ ਸਾਰੀਆਂ ਹੁੰਦੀਆਂ ਨੇ ਜਿਹੜੀਆਂ ਚੀਜ਼ਾਂ ਨਾਲ ਮੁਰਗੀ ਜਿਹੜੀ ਆਂਡੇ 'ਤੇ ਆਉਂਦੀ ਆ। ਉਹ 'ਚ ਦਵਾਈਆਂ ਵੀ ਪਾਈਆਂ ਹੁੰਦੀਆਂ ਨੇ ਅਤੇ ਉਸ ਨਾਲ ਜਿਹੜੀ ਮੁਰਗੀ ਆ ਉਹ ਛੇਤੀ ਜਿਹੜੀ ਆਂਡੇ 'ਤੇ ਆਉਂਦੀ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੇਕਰ ਆਪਾਂ ਫ੍ਰੀ ਰੇਂਜ ਰੱਖਦੇ ਹਾਂ ਤਾਂ ਇਸ ਨਾਲ ਆਪਣਾ ਖਰਚਾ ਵੀ ਘੱਟ ਆਊਗਾ ਅਤੇ ਮੁਰਗੀ ਨੇ ਤਾਂ ਮਹੀਨੇ ਬਾਅਦ ਆਂਡੇ 'ਤੇ ਆ ਹੀ ਜਾਣਾ ਗਾ। ਸੋ ਇਸ ਤਰ੍ਹਾਂ ਆਪਾਂ ਜਿਹੜਾ ਫ੍ਰੀ ਰੇਂਜ ਰੱਖ ਸਕਦੇ ਹਾਂ। ਅੱਜ ਕੱਲ੍ਹ ਬਹੁਤ ਲੋਕ ਨੇ ਜਿਹੜੇ ਫ੍ਰੀ ਰੇਂਜ ਮੁਰਗੀਆਂ ਰੱਖ ਰਹੇ ਨੇਗੇ। ਇਹਦੇ ਨਾਲ ਜਿਹੜਾ ਆਪਣਾ ਖਰਚਾ ਬਹੁਤ ਜ਼ਿਆਦਾ ਘੱਟ ਜਾਂਦਾ ਗਾ। ਜੇਕਰ ਆਪਾਂ ਮੁਰਗੀ ਦਾ ਇੱਕ ਦਿਨ ਦਾ 5 ਰੁਪਏ ਦਾ ਮੱਥ ਕੇ ਚੱਲੀਏ ਕਿ 5 ਰੁਪਏ ਦਾ ਖਾਂਦੀ ਆ, ਤਾਂ ਇਹ ਹਿਸਾਬ ਲਾ ਲਓ ਜੇਕਰ ਆਪਾਂ ਫ੍ਰੀ ਰੇਂਜ ਰੱਖਦੇ ਹਾਂ ਤਾਂ 2 ਤੋਂ 2.5 ਰੁਪਏ ਦਾ ਹੀ ਖਾਊਗੀ, ਕਿਉਂਕਿ ਉਹਨੇ ਕਾਫੀ ਕੁਛ ਜਿਹੜਾ ਬਾਹਰੋਂ ਚੁਗ ਲੈਣਾ। ਜਦੋਂ ਆਪਾਂ ਨੇ ਮੁਰਗੀਆਂ ਛੱਡੀਆਂ ਹੋਈਆਂ ਨੇ, ਕਾਫੀ ਕੁਛ ਉਹ ਉੱਥੋਂ ਚੁਗ ਲੈਂਦੀਆਂ ਨੇ। ਸੋ ਆਪਣਾ ਜਿਹੜਾ ਫੀਡ ਦਾ ਖਰਚਾ ਐਟੋਮੈਟਿਕ ਘੱਟ ਜਾਣਾ ਗਾ।
ਇਸ ਨਾਲ ਆਪਾਂ ਨੂੰ ਜਿਹੜਾ ਫਾਇਦਾ ਵੀ ਹੋਊਗਾ। ਦੂਸਰਾ ਜਿਹੜਾ ਫ੍ਰੀ ਰੇਂਜ ਲਈ ਆਪਣੇ ਕੋਲ ਖੁੱਲ੍ਹੀ ਜਗ੍ਹਾ ਦਾ ਹੋਣਾ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਆਪਾਂ ਨੇ ਆਪਦਾ ਫਾਰਮ ਜਿਹੜਾ ਖੇਤਾਂ 'ਚ ਤਿਆਰ ਕੀਤਾ ਹੁੰਦਾ ਗਾ, ਉੱਥੇ ਜਿਹੜਾ ਮੁਰਗਿਆਂ ਨੂੰ ਆਪਾਂ ਫ੍ਰੀ ਰੇਂਜ ਮੁਹੱਈਆ ਕਰਵਾ ਸਕਦੇ ਹਾਂ। ਅਗਰ ਆਪਣੇ ਕੋਲ ਜਗ੍ਹਾ ਘੱਟ ਆ ਤਾਂ ਆਪਾਂ ਜਿਹੜਾ ਫਾਰਮ 'ਚ ਹੀ ਰੱਖ ਸਕਦੇ ਹਾਂ। ਸੋ ਜਗ੍ਹਾ ਦਾ ਹੋਣਾ ਬਹੁਤ ਜ਼ਰੂਰੀ ਆ ਜੇ ਆਪਾਂ ਫ੍ਰੀ ਰੇਂਜ ਕਰਨਾ ਚਾਹੁੰਦੇ ਹੈਗੇ, ਜਾਂ ਫਿਰ ਆਪਾਂ ਠੇਕੇ 'ਤੇ ਲੈ ਕੇ ਵੀ ਕਰ ਸਕਦੇ ਹੈਗੇ। ਉਸ 'ਚ ਜਿਹੜੀ ਫ੍ਰੀ ਰੇਂਜ ਆ ਸਫਲ ਆ। ਸੋ ਹੁਣ ਅੱਗੇ ਜਿਹੜਾ ਬੱਚਾ ਪਾਉਣ ਦਾ ਸਮਾਂ ਆ ਗਿਆ ਦੋਸਤੋ। ਕਈ ਵੀਰ ਮੈਸੇਜ ਕਰਦੇ ਨੇ ਕਿ ਆਂਡੇ ਪਰਪਜ਼ ਲਈ ਬੱਚਾ ਕਿਹੜਾ ਪਾਉਣਾ ਜਾਂ ਫਿਰ ਮੀਟ ਪਰਪਜ਼ ਲਈ ਕਿਹੜਾ ਪਾਉਣਾ। ਦੋਸਤੋ, ਆਪਾਂ YouTube 'ਤੇ ਆਪਣੇ ਚੈਨਲ 'ਤੇ ਸਾਰੀਆਂ ਵੀਡੀਓ ਹੀ ਲਗਭਗ ਪਾਈਆਂ ਹੋਈਆਂ ਨੇ, ਜਿਸ ਵਿੱਚ ਆਪਾਂ ਆਂਡੇ ਪਰਪਜ਼ ਲਈ ਵੀ ਕਿਹੜੀ ਜਿਹੜੀ ਬਰੀਡ ਪਾ ਸਕਦੇ ਹਾਂ ਉਹ ਵੀ ਆਪਾਂ ਪ੍ਰੋਪਰ ਦੱਸੀ ਹੋਈ ਆ, ਅਤੇ ਜਿਹੜਾ ਮੀਟ ਪਰਪਜ਼ ਲਈ ਆਪਾਂ ਕਿਹੜੀ ਨਸਲ ਪਾਉਣੀ ਆ ਉਹ ਵੀ ਆਪਾਂ ਪ੍ਰੋਪਰ ਜਿਹੜੀ ਆਪਣੇ ਚੈਨਲ 'ਤੇ ਦੱਸੀ ਹੋਈ ਆ। ਸੋ ਤੁਸੀਂ ਜਾ ਕੇ ਆਪਣੇ ਚੈਨਲ 'ਤੇ ਵੀਡੀਓਜ਼ ਦੇਖ ਸਕਦੇ ਹੋ। ਲਗਭਗ ਸਾਰੇ ਟੌਪਿਕਾਂ 'ਤੇ ਹੀ ਆਪਾਂ ਨੇ ਵੀਡੀਓ ਬਣਾਤੀਆਂ, ਪਰ ਫਿਰ ਵੀ ਜੇ ਕੋਈ ਟੌਪਿਕ ਮਿਸ ਹੋ ਜਾਂਦਾ ਕਈ ਵਾਰ, ਉਹ ਤੁਸੀਂ ਮੈਨੂੰ ਮੈਸੇਜ ਕਰਕੇ ਉਹ ਟੌਪਿਕ 'ਤੇ ਤੁਸੀਂ ਵੀਡੀਓ ਬਣਵਾ ਸਕਦੇ ਹੋ, ਆਪਾਂ ਉਹ ਟੌਪਿਕ 'ਤੇ ਵੀਡੀਓ ਬਣਾ ਦੇਵਾਂਗੇ। ਆਲਮੋਸਟ ਆਪਣੀਆਂ ਸਾਰੀਆਂ ਵੀਡੀਓ ਆਪਣੇ YouTube channel 'ਤੇ ਪਈਆਂ ਨੇ। ਸੋ ਦੋਸਤੋ, ਤੁਸੀਂ ਆਪਣੇ ਚੈਨਲ ਨੂੰ ਬਹੁਤ ਪਿਆਰ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਵੀ ਕਰ ਦਿਆ ਕਰੋ, ਤਾਂ ਜੋ ਆਪਣਾ ਹੌਸਲਾ ਜਿਹੜਾ ਬਣਿਆ ਰਹੇ, ਆਪਾਂ ਤੁਹਾਨੂੰ ਵਧੀਆ ਵਧੀਆ ਇੱਦਾਂ ਦੀਆਂ ਵੀਡੀਓ ਲਿਆਉਂਦੇ ਰਹੀਏ। ਸੋ ਅਗਲੇ ਕਿਹੜੇ ਟੌਪਿਕ 'ਤੇ ਵੀਡੀਓ ਚਾਹੀਦੀ ਹੁੰਦੀ ਹੈ ਤੁਸੀਂ ਉਹ ਵੀ ਮੈਨੂੰ ਕਮੈਂਟ ਕਰ ਦਿਓ। ਜਿਸ ਤਰ੍ਹਾਂ ਆਪਾਂ ਇਹ ਟੌਪਿਕ 'ਤੇ ਵੀਡੀਓ ਬਣਾ ਲਈ, ਤੁਸੀਂ ਕਿਹੜਾ ਅਗਲੇ ਟੌਪਿਕ 'ਤੇ ਵੀਡੀਓ ਚਾਹੁੰਦੇ ਹੋ, ਤੁਸੀਂ ਇਸ ਵੀਡੀਓ 'ਤੇ ਕਮੈਂਟ ਕਰ ਦਿਓ ਕਿ ਅੱਗੇ ਆਪਾਂ ਨੂੰ ਆਹ ਟੌਪਿਕ 'ਤੇ ਜਿਹੜੀ ਵੀਡੀਓ ਚਾਹੀਦੀ ਆ, ਆਪਾਂ ਉਹ ਵੀਡੀਓ ਤੁਹਾਡੇ ਲਈ ਹਰ ਹਾਲਤ 'ਚ ਬਣਾ ਦੇਵਾਂਗੇ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।